ਅਮਰੀਕਾ ਵਾਲਿਓ, ਸ਼ਾਬਾਸ਼ ਆ ਬਈ ਤੁਹਾਡੇ, ਕੈਸਾ ਰਾਸ਼ਟਰਪਤੀ ਚੁਣ ਕੇ ਤੁਸੀਂ ਦੁਨੀਆ ਨੂੰ ਦਿੱਤਾ। ਮੈਂ ਕਿਹਾ ਤਰਥੱਲੀ ਮਚਾ ਰੱਖੀ ਆ ਸ਼ੇਰ ਨੇ ਜਿੱਦਣ ਦਾ ਵਾਈਟ ਹਾਊਸ ਦੇ ਵਿੱਚ ਆਇਆ। ਤੇ ਨੇਟੋ ਦੀ ਜੜੀ ਵੀ ਚੰਗੀ ਤਰ੍ਹਾਂ ਤੇਲ ਦਿੱਤਾ ਪਿਆ ਸ਼ੇਰ ਨੇ। ਬਈ ਪਤਾ ਨਹੀਂ ਹੁਣ ਇਹ ਜਿਹੜਾ ਨੇਟੋ ਅਲਾਇੰਸ ਆ, ਕਿੰਨਾ ਕੁ ਚਿਰ ਇਹ ਚੱਲਣਾ, ਕਿੰਨਾ ਕੁ ਚਿਰ ਨਹੀਂ ਚੱਲਣਾ। ਜਿਹੜਾ ਇੱਕ ਵੱਡਾ ਮਿਲਟਰੀ ਇਤਿਹਾਦ ਆ, ਦੁਨੀਆ ਦਾ ਸਭ ਤੋਂ ਵੱਡਾ ਮਿਲਟਰੀ ਜਿਹੜਾ ਗੱਠਜੋੜ ਆ, ਜਿਹਦੇ ਵਿੱਚ ਯੂਰਪੀਅਨ ਤਾਕਤਾਂ ਤੇ ਨਾਲ ਅਮਰੀਕਾ, ਕੈਨੇਡਾ, ਜਿਨ੍ਹਾਂ ਨੇ ਇਕੱਠੇ ਹੋ ਕੇ ਇੱਕ ਮਿਲਟਰੀ ਫੋਰਸ ਇਦਾਂ ਦੀ ਬਣਾਈ ਆ। ਤੇ ਇਸ ਨੇਟੋ ਦਾ ਆਰਟੀਕਲ 5 ਆ, ਜਿਹੜਾ ਕਿ ਇਹ ਗੱਲ ਕਹਿੰਦਾ ਕਿ ਨੇਟੋ ਕੰਟਰੀਆਂ ਦੇ ਵਿੱਚੋਂ ਕਿਸੇ ਦੇ ਉੱਤੇ ਵੀ ਕੋਈ attack ਹੋਇਆ, ਉਹ ਸਾਰੇ ਨੇਟੋ ਦੇ ਉੱਤੇ ਮੰਨਿਆ ਜਾਵੇਗਾ। ਇਸੇ ਕਰਕੇ ਜਿਹੜਾ ਰਸ਼ੀਆ ਵਾਲੇ ਨਹੀਂ ਚਾਹੁੰਦੇ ਕਿ ਯੂਕਰੇਨ ਜਿਹੜਾ ਨੇਟੋ ਦੇ ਵਿੱਚ ਜਾਵੇ, ਤੇ ਹਲਕਾ ਜਿਹਾ ਵੀ ਪੋਲੈਂਡ ਦੇ ਨਾਲ ਰਸ਼ੀਆ ਦਾ ਕੁਝ ਮਾੜਾ ਮੋਟਾ ਵੀ ਕੋਈ ਡਰੋਨ ਡਰੂਨ ਵੀ ਇੱਧਰ ਉੱਧਰ ਹੁੰਦਾ, ਤਾਂ ਚਾਰੇ ਪਾਸੇ ਤਾਰਾਂ ਖੜਕ ਜਾਂਦੀਆਂ, ਕਿਉਂਕਿ ਨੇਟੋ ਕੰਟਰੀ ਆ। ਨੇਟੋ ਕੰਟਰੀ ਦਾ ਮਤਲਬ ਕਿ ਨਿਊਕਲੀਅਰ ਤਾਕਤਾਂ ਦੀ ਲੜਾਈ ਹੋ ਸਕਦੀ ਹੈ। ਰਸ਼ੀਆ ਤੁਹਾਨੂੰ ਪਤਾ ਨਿਊਕਲੀਅਰ ਹਥਿਆਰਾਂ ਵਾਲੀ ਕੰਟਰੀ ਆ। ਅੱਛਾ ਖੈਰ, ਇਹ ਹੁਣ ਸਰਦਾਰ ਹੁਣਾਂ ਨੇ ਕੀ ਕਹਿਤਾ ਜੀ, ਟਰੰਪ ਹੁਣਾਂ ਨੇ? ਇਹ ਵੈਸੇ ਤਾਂ ਤੁਹਾਨੂੰ ਪਤਾ ਗਰੀਨਲੈਂਡ ਵਾਲੇ ਇਸ਼ੂ ਦੇ ਉੱਤੇ ਲੈ ਕੇ ਨਾ ਲਗਾਤਾਰ ਹੀ ਜਨਾਬ ਹੁਣਾਂ ਨੇ, ਮੈਂ ਕਿਹਾ, ਪੂਰੀ ਸੂਈ ਖਿੱਚੀ ਪਈ ਆ। ਬਸ ਕੋਈ ਦਿਨ ਹੁੰਦਾ ਜਿੱਦਣ ਕੋਈ ਇਹ ਸਹੀ ਬਿਆਨ ਦਿੰਦੇ ਆ, ਨਹੀਂ ਤਾਂ ਕੋਈ ਨਾ ਕੋਈ ਇਦਾਂ ਦਾ ਬਿਆਨ ਦੇ ਕੇ ਚਾਹੇ ਨੇਟੋ ਵਾਲੇ ਚਾਹੇ ਯੂਰਪ ਵਾਲੇ ਆ, ਵੀ ਇਹਨਾਂ ਨੂੰ ਕਿਸੇ ਨਾ ਕਿਸੇ ਪੰਗੇ ਦੇ ਵਿੱਚ ਪਾਈ ਰੱਖਦੇ ਆ। ਅੱਛਾ, ਹੁਣ ਇਹ ਡੈਵੋਸ ਸਵਿਟਜ਼ਰਲੈਂਡ ਦੇ ਵਿੱਚ ਜਿੱਥੇ ਇਹ ਵਰਲਡ ਇਕਨੋਮਿਕ ਫੋਰਮ ਦੇ ਉੱਤੇ ਬੋਲੇ ਨੇ ਬਹੁਤ ਸਾਰੇ ਜਾਣੇ। ਕੱਲ ਮੈਂ ਖਬਰ ਸਾਂਝੀ ਕੀਤੀ ਸੀਗੀ ਕਿ ਡੋਨਲਡ ਟਰੰਪ ਨੇ ਕਿਹਾ ਕਿ ਅਸੀਂ ਗਰੀਨਲੈਂਡ ਦੇ ਉੱਤੇ ਆਪਣੀ ਫੋਰਸ ਦੇ, ਮਤਲਬ ਕਿ ਫੌਜੀ ਹਮਲਾ ਕਰਕੇ ਗਰੀਨਲੈਂਡ ਨੂੰ ਕਬਜ਼ੇ ਦੇ ਵਿੱਚ ਨਹੀਂ ਲਵਾਂਗੇ, ਪਰ ਗਰੀਨਲੈਂਡ ਚਾਹੀਦਾ ਸਾਨੂੰ ਹੈਗਾ, ਅਸੀਂ ਪਿੱਛੇ ਨਹੀਂ ਹਟਣਾ ਇਸ ਚੀਜ਼ ਤੋਂ। ਚਲੋ ਇਸ ਗੱਲ ਤੋਂ ਤੇ ਇਹ ਵੀ ਕਹਿਤਾ ਕਿ ਚਲੋ ਮੈਂ ਟੈਰਿਫ ਨਹੀਂ ਲਾਉਂਗਾ, ਅਮਰੀਕਾ ਟੈਰਿਫ ਨਹੀਂ ਲਾਊਗਾ ਯੂਰਪ ਉੱਤੇ ਜਾਂ ਜਿਹੜੀਆਂ ਯੂਕੇ ਦੇ ਉੱਤੇ। ਅੱਛਾ ਚਲੋ, ਇਹ ਇੱਕ ਚੰਗੀ ਗੱਲ ਸੀਗੀ, ਚੰਗੀ ਖਬਰ ਸੀਗੀ ਵੀ ਯਾਰ ਥੋੜਾ ਜਿਹਾ ਇਹ ਟੈਂਪਰੇਚਰ ਸ਼ਾਇਦ ਹੇਠਾਂ ਨੂੰ ਆਊਗਾ। ਪਰ ਉਦੋਂ ਹੀ ਪਤਾ ਲੱਗਾ ਕਿ ਡੋਨਲਡ ਟਰੰਪ ਨੇ ਜਿਹੜਾ ਸਪੀਚ ਦੇ ਵਿੱਚ ਇਹ ਕਹਿਤਾ ਕਿ ਜਿਹੜਾ ਵੀ ਅਮਰੀਕਾ ਵਾਲਿਆਂ ਨੇ ਤਾਂ ਨੇਟੋ ਦੀ ਬਹੁਤ ਮਦਦ ਕੀਤੀ ਆ, ਜਿੰਨੇ ਨੇਟੋ ਦੇ ਵਿੱਚ ਕੰਟਰੀਆਂ ਨੇ, ਵੀ ਅਮਰੀਕਾ ਤਾਂ ਹਮੇਸ਼ਾ ਉਹਨਾਂ ਦੀ ਮਦਦ ਤੇ ਆਉਂਦਾ, ਤੇ ਜੇ ਕਿਤੇ ਅਮਰੀਕਾ ਨੂੰ ਲੋੜ ਪੈ ਗਈ ਵੀ ਕੀ ਨੇਟੋ ਵਾਲੇ ਵੀ ਸਾਡੀ ਮਦਦ ਤੇ ਆਉਣਗੇ? ਤੇ ਇਸ ਤਰੀਕੇ ਦਾ ਜਿਹੜਾ ਸਵਾਲ ਜਿਹੜਾ ਉਹਨਾਂ ਨੇ ਉਠਾਇਆ ਬਈ ਜਾਂ ਕਹਿ ਦੋ ਕਿ ਕਿਹਾ ਕਿ ਨੇਟੋ ਵਾਲਿਆਂ ਨੇ ਨਹੀਂ ਸਾਡੀ ਮਦਦ ਤੇ ਆਉਣਾ, ਅਮਰੀਕਾ ਤਾਂ ਹਮੇਸ਼ਾ ਨੇਟੋ ਦੀ ਮਦਦ ਕਰਦਾ। ਬੇਸਿਕਲੀ ਉਹਨਾਂ ਦੇ ਕਹਿਣ ਦਾ ਭਾਵ ਅਰਥ ਇਹੀ ਆ ਕਿ ਭਾਈ ਸਾਡੀ ਸਭ ਤੋਂ ਵੱਡੀ ਫੋਰਸ ਆ ਨੇਟੋ ਦੇ ਵਿੱਚ, ਸਭ ਤੋਂ ਤਗੜੀ ਆਰਮੀ ਸਾਡੀ ਆ, ਜੇ ਹੁਣ ਅਸੀਂ ਤੁਹਾਤੋਂ ਗਰੀਨਲੈਂਡ ਮੰਗਦੇ ਆ ਤਾਂ ਯੂਰਪ ਵਾਲੇ ਸਾਨੂੰ ਦੇ ਦਿਓ, ਪ੍ਰੋਬਲਮ ਕੀ ਆ ਤੁਹਾਨੂੰ? ਸੋ ਖੈਰ, ਇਸ ਬਿਆਨ ਦੇ ਉੱਤੇ ਨੇਟੋ ਦੇ ਜਿਹੜੇ ਸੈਕਟਰੀ ਜਨਰਲ ਨੇ ਮਾਰਕ ਰੁੱਤੇ ਹੁਣੀ, ਉਹਨਾਂ ਨੇ ਜਿਹੜਾ ਕਨਫਰੰਟ ਵੀ ਕੀਤਾ ਟਰੰਪ ਨੂੰ। ਉਹਨਾਂ ਨੇ ਕਿਹਾ ਕਿ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਕਿ ਹਮੇਸ਼ਾ ਹੀ ਜਿਹੜਾ ਨੇਟੋ ਦੀਆਂ ਕੰਟਰੀਜ਼ ਨੇ ਜਾਂ ਯੂਰਪੀਅਨ ਮੁਲਕ ਆ, ਵੀ ਅਸੀਂ ਹਮੇਸ਼ਾ ਹੀ ਅਮਰੀਕਾ ਦੀ ਮਦਦ ਤੇ ਆਵਾਂਗੇ, ਜਿੱਥੇ ਵੀ ਤੁਹਾਨੂੰ ਲੋੜ ਪਈ ਅਸੀਂ ਤੁਹਾਡੀ ਮਦਦ ਤੇ ਆਵਾਂਗੇ। ਅੱਛਾ, ਸੱਚੀ ਗੱਲ, ਅਸਲੀ ਗੱਲ ਇਹ ਆ ਕਿ ਹਜੇ ਤੱਕ ਜਿਹੜਾ ਆਰਟੀਕਲ 5 ਦੀ ਮੈਂ ਗੱਲ ਕੀਤੀ ਆ ਨਾ, ਜਦੋਂ ਦਾ ਨੇਟੋ ਬਣਿਆ ਇੱਕੋ ਵਾਰੀ ਆਰਟੀਕਲ 5 ਇਨਵੋਕ ਹੋਇਆ, ਉਹ ਉਦੋਂ ਹੋਇਆ ਸੀ ਜਦੋਂ ਅਮਰੀਕਾ ਦੇ ਉੱਤੇ 9/11 ਦਾ attack ਹੋਇਆ ਸੀਗਾ। ਤੇ 9/11 ਦੇ ਹਮਲੇ ਤੋਂ ਬਾਅਦ ਜਦੋਂ ਅਮਰੀਕਨ ਫੋਰਸਸ ਨੇ ਅਫਗਾਨਿਸਤਾਨ ਦੇ ਉੱਤੇ ਹਮਲਾ ਕੀਤਾ ਤੇ ਸਾਰੀਆਂ ਨੇਟੋ ਫੋਰਸਸ ਇਕੱਠੀਆਂ ਹੋ ਕੇ ਜਿਹੜਾ ਅਮਰੀਕਾ ਦੇ ਨਾਲ ਗਈਆਂ ਸੀਗੀਆਂ। ਅੱਛਾ ਚਲੋ, ਇਹ ਗੱਲ ਵੀ ਲੋਕਾਂ ਨੇ ਸਹਿ ਲਈ, ਦੁਨੀਆ ਨੇ ਸਹਿ ਲਈ, ਪਰ ਉਸ ਤੋਂ ਬਾਅਦ ਕੀ ਹੁੰਦਾ ਕਿ ਜਿਹੜੇ ਆ ਰਾਸ਼ਟਰਪਤੀ ਮਹਾਮਹਿਮ ਟਰੰਪ ਸਾਹਿਬ, ਉਹ ਫੌਕਸ ਨਿਊਜ਼ ਦੇ ਨਾਲ ਗੱਲਬਾਤ ਕਰਦੇ ਆ ਤੇ ਉਹ ਕੀ ਕਹਿੰਦੇ ਆ? ਉਹ ਕਹਿੰਦੇ ਕਿ ਵੀ ਦੇਖੋ, ਨੇਟੋ ਦੀ ਸਾਨੂੰ ਤਾਂ ਕਦੇ ਲੋੜ ਹੀ ਨਹੀਂ ਪਈ, ਮਤਲਬ ਅਮਰੀਕਾ ਨੂੰ ਨੇਟੋ ਦੀ ਕਦੇ ਲੋੜ ਨਹੀਂ ਪਈ। ਤੇ ਕਹਿੰਦਾ ਮੈਨੂੰ ਪਤਾ ਕਿ ਜਦੋਂ ਹੁਣ ਮੈਂ ਇਹ ਗੱਲ ਕਹਿਣਾ ਤਾਂ ਉਹਨਾਂ ਨੇ ਕਹਿਣਾ, ਜਿੱਦਾਂ ਮੈਂ ਕਹਿ ਕੇ ਹਟਿਆ ਨਾ ਵੀ ਅਫਗਾਨਿਸਤਾਨ 'ਚ 9/11 ਤੋਂ ਬਾਅਦ ਨੇਟੋ ਵਾਲੀਆਂ ਮੁਲਕ ਸਾਰੇ ਗਏ ਆ, ਕਹਿੰਦਾ ਜਦੋਂ ਮੈਂ ਇਹ ਕਹਿਣਾ ਤਾਂ ਉਹਨਾਂ ਨੇ ਕਹਿਣਾ ਦੇਖੋ, ਅਸੀਂ ਅਫਗਾਨਿਸਤਾਨ ਦੇ ਵਿੱਚ ਅਮਰੀਕਾ ਦਾ ਸਾਥ ਦਿੱਤਾ ਸੀਗਾ। ਕਹਿੰਦਾ ਆਹੋ ਦਿੱਤਾ, ਸਾਥ ਤਾਂ ਦਿੱਤਾ ਸੀ ਨਾ, ਪਰ ਇਹ ਫਰੰਟ ਲਾਈਨ ਤੋਂ ਪਿੱਛੇ ਪਿੱਛੇ ਰਹੇ ਸੀ ਸਾਰੇ। ਐਗਜ਼ੈਕਟਲੀ ਸ਼ਬਦ ਉਹਨਾਂ ਦੇ ਕੀ ਸੀਗੇ, ਜੇਕਰ ਕੋਟ ਕਰਾਂ ਮੈਂ, "We have never needed them and we have never really asked anything of them. They'll say they sent some troops to Afghanistan," ਇਹ ਟਰੰਪ ਨੇ ਕਿਹਾ, "and they did. They stayed a little back, a little off the front line." ਮਤਲਬ ਕਿ ਵੀ ਨੇਟੋ ਦੇ ਜਿਹੜੇ ਬਾਕੀ ਮੁਲਕ ਆ, ਅਮਰੀਕਾ ਦੇ ਨਾਲ ਗਏ ਤਾਂ ਜ਼ਰੂਰ ਸੀ ਅਫਗਾਨਿਸਤਾਨ ਦੇ ਵਿੱਚ, ਪਰ ਲੜਾਈ ਵਾਲੀ ਲਾਈਨ ਤੋਂ ਪਿੱਛੇ ਪਿੱਛੇ ਰਹੇ ਆ। ਅਸਲੀ ਕੰਮ ਉਹਨਾਂ ਦੇ ਕਹਿਣ ਦਾ ਮਤਲਬ ਅਮਰੀਕਾ ਨੇ ਕੀਤਾ। ਤੇ ਹੁਣ ਆਬਵੀਅਸਲੀ ਚਾਹੇ ਯੂਕੇ ਆ, ਚਾਹੇ ਬਾਕੀ ਯੂਰਪੀਅਨ ਕੰਟਰੀਆਂ ਜਾਂ ਨੇਟੋ ਦੀਆਂ ਕੰਟਰੀਆਂ, ਕੈਨੇਡਾ ਵੀ ਆ, ਸਾਰਿਆਂ ਨੇ ਬੜਾ ਤਿੱਖਾ ਇਹਦੇ ਤੇ ਪ੍ਰਤੀਕਰਮ ਦਿੱਤਾ ਤੇ ਰਾਈਟਲੀ ਸੋ ਕਿ ਭਾਈ ਅਸੀਂ ਵੀ ਆਪਣੇ ਫੌਜੀ ਮਰਵਾਏ ਆ, ਅਸੀਂ ਵੀ ਜਿਹੜੇ ਆ ਇੱਥੇ ਪਰਿਵਾਰ ਹਜੇ ਤੱਕ ਰੋਂਦੇ ਆ ਜਿਨ੍ਹਾਂ ਦੇ ਜਿਹੜੇ ਆ ਧੀਆਂ ਪੁੱਤ ਚਲੇ ਗਏ ਇਸ war ਦੇ ਵਿੱਚ, ਵੀ attack ਤਾਂ ਅਮਰੀਕਾ ਦੇ ਉੱਤੇ ਹੋਇਆ ਸੀਗਾ ਤੇ ਤੁਸੀਂ ਇੱਦਾਂ ਕਿੱਦਾਂ ਕਹਿੰਦੇ ਆ ਵੀ ਅਮਰੀਕਾ ਦੀ ਕਦੀ ਕਿਸੇ ਨੇ ਮਦਦ ਨਹੀਂ ਕੀਤੀ। ਤੇ ਇਹ ਵੀ ਸਾਨੂੰ ਸਾਰਿਆਂ ਨੂੰ ਪਤਾ ਕਿ ਅਮਰੀਕਾ ਵਾਲੇ ਆਪਣੀ ਜਿਹੜੀ ਆ ਧਾਕ ਜਮਾਉਣ ਦੇ ਲਈ ਰਸ਼ੀਆ ਦੇ ਲਾਗੇ ਲਾਗੇ ਛੋਟੇ ਛੋਟੇ ਮੁਲਕਾਂ ਨੂੰ ਆਪਣੇ ਨਾਲ ਰਲਾਉਂਦੇ ਫਿਰਦੇ ਆ ਨਾ। ਹੁਣ ਦੇਖੋ, ਇਹ ਜੇਕਰ ਆਪਾਂ ਗੱਲ ਕਰੀਏ ਨਾ, ਸਭ ਤੋਂ ਜ਼ਿਆਦਾ ਨੋ ਡਾਊਟ ਯੂਨਾਈਟਿਡ ਸਟੇਟਸ ਦੀ, ਦੇਖੋ ਇਹਦੇ ਵਿੱਚ ਤਾਂ ਕੋਈ ਆਰਗੂਮੈਂਟ ਹੀ ਹੈ ਨਹੀਂ ਕਿ ਅਮਰੀਕਾ ਦੀ ਮਿਲਟਰੀ ਸਭ ਤੋਂ ਵੱਡੀ ਆ ਤੇ ਸਭ ਤੋਂ ਵੱਡੀ ਤਾਕਤ ਆ ਉਹ, ਤੇ ਸਭ ਤੋਂ ਜ਼ਿਆਦਾ ਪੈਸੇ ਵੀ ਆਪਣੀ ਮਿਲਟਰੀ ਦੇ ਉੱਤੇ, ਆਪਣੇ ਡਿਫੈਂਸ ਦੇ ਉੱਤੇ ਅਮਰੀਕਾ ਖਰਚਦਾ, ਜਿੰਨੇ ਵੀ ਨੇਟੋ ਕੰਟਰੀਜ਼ ਆ। ਅੱਛਾ, ਨੇਟੋ ਦੀ ਕੋਈ ਆਪਣੀ ਫੋਰਸ ਨਹੀਂ ਹੈਗੀ ਜੀ। ਨੇਟੋ ਬੇਸਿਕਲੀ ਇੱਕ ਮੁਲਕਾਂ ਦਾ ਇਤਿਹਾਦ ਆ ਤੇ ਸਾਰੇ ਜਿੰਨੇ ਵੀ ਮੁਲਕ ਆ, ਇਹਨਾਂ ਦੀ ਆਪੋ ਆਪਣੀ ਜਿਹੜੀ ਆਰਮੀ ਆ, ਇਹਨਾਂ ਨੇ ਆਪਣੇ ਜਿਹੜਾ ਹਰੇਕ ਮੁਲਕ ਦੀ ਜੀਡੀਪੀ ਆ, ਬੇਸਿਕਲੀ ਪਹਿਲਾਂ ਉਹਦਾ ਇਹ ਸੀਗਾ ਕਿ ਤੁਸੀਂ 2% ਆਪਣੀ ਜੀਡੀਪੀ ਦਾ ਡਿਫੈਂਸ ਦੇ ਉੱਤੇ ਖਰਚੋ, ਨੇਟੋ ਨੂੰ ਤੁਸੀਂ ਕੁਝ ਨਹੀਂ ਦੇਣਾ, ਤੁਸੀਂ ਆਪਣੀ ਆਰਮੀ ਨੂੰ ਤਕੜੇ ਕਰਨਾ ਤਾਂ ਕਿ ਜਦੋਂ ਕੱਲ੍ਹ ਨੂੰ ਜੇਕਰ ਨੇਟੋ ਨੂੰ ਤੁਹਾਡੇ ਮੁਲਕ ਦੀ ਲੋੜ ਪੈਂਦੀ ਹੈ ਤਾਂ ਤੁਹਾਡੀ ਆਰਮੀ ਵੀ ਅਮਰੀਕਾ ਦੇ, ਯੂਨਾਈਟਿਡ ਕਿੰਗਡਮ ਦੇ, ਫਰਾਂਸ ਦੇ ਬਰਾਬਰ ਦੀ ਹੋਵੇ। ਬੇਸਿਕਲੀ ਤੁਸੀਂ ਸਾਰਿਆਂ ਨੇ ਆਪੋ ਆਪਣੀ ਫੌਜ ਨੂੰ ਜਿਹੜਾ ਉਹ ਤਗੜਾ ਕਰਨਾ, ਤੁਸੀਂ ਨੇਟੋ ਨੂੰ ਉੱਦਾਂ ਕੁਝ ਨਹੀਂ ਦੇਣਾ। ਤੇ ਇਹ ਆਬਵੀਅਸਲੀ ਇਹ ਹੁੰਦਾ ਵੀ ਇੱਦਾਂ ਹੀ ਆ, ਕਿਉਂਕਿ ਹੁਣ ਅਮਰੀਕਾ ਦੀ ਤੇ ਬੁਲਗੇਰੀਆ ਦੀ ਤਾਂ ਕੋਈ ਉਹਦਾ ਮੁਕਾਬਲਾ ਤਾਂ ਹੋ ਨਹੀਂ ਸਕਦਾ, ਕਿੱਡਾ ਵੱਡਾ ਉਹ ਮੁਲਕ ਹੈ, ਤੇ ਯੂਨਾਈਟਿਡ ਕਿੰਗਡਮ ਜਾਂ ਫਰਾਂਸ ਤਾਂ ਅਮਰੀਕਾ ਦਾ ਉਸ ਤਰੀਕੇ ਨਾਲ ਮੁਕਾਬਲਾ ਨਾ ਜੀਓਗ੍ਰਾਫਿਕਲੀ ਕਰ ਸਕਦਾ, ਨਾ ਜਿਹੜਾ ਪੋਪੂਲੇਸ਼ਨ ਦੇ ਹਿਸਾਬ ਦੇ ਨਾਲ ਕਰ ਸਕਦਾ। ਹੁਣ ਇਸ ਅਫਗਾਨਿਸਤਾਨ war ਦੇ ਵਿੱਚ ਜੀ 2461 ਸਭ ਤੋਂ ਜ਼ਿਆਦਾ ਫੌਜੀ ਜਿਹੜੇ ਆ ਉਹ ਅਮਰੀਕਾ ਦੇ ਮਰੇ ਸੀਗੇ। ਦੂਸਰੇ ਨੰਬਰ ਤੇ ਸੀਗਾ ਸਾਡਾ ਯੂਨਾਈਟਿਡ ਕਿੰਗਡਮ, ਜਿਹਦੇ 457 ਜਿਹੜੇ ਮਿਲਟਰੀ ਪਰਸਨਲ ਆ ਇਸ ਲੜਾਈ ਦੇ ਵਿੱਚ ਮਾਰੇ ਗਏ। ਤੀਜੇ ਨੰਬਰ ਤੇ ਕੈਨੇਡਾ ਸੀ 159, ਫਿਰ ਫਰਾਂਸ 90, ਜਰਮਨੀ 62, ਇਟਲੀ 53, ਪੋਲੈਂਡ 44 ਤੇ ਡੈਨਮਾਰਕ 43, ਆਸਟ੍ਰੇਲੀਆ 41। ਇਸੇ ਤਰੀਕੇ ਨਾਲ ਹੋਰ ਵੱਖ-ਵੱਖ ਜਿਹੜੀ ਇੱਕ ਲੰਬੀ ਲਿਸਟ ਆ। ਪਰ ਇੱਥੇ ਸਭ ਤੋਂ ਜ਼ਿਆਦਾ ਨਾ ਇੱਕ ਤੁਹਾਨੂੰ ਮੈਂ ਇੰਟਰਸਟਿੰਗ ਗੱਲ ਹੋਰ ਦੱਸਦਾ, ਪਰ ਕੈਪੀਟਾ ਜੇਕਰ ਆਪਾਂ ਦੇਖੀਏ ਤਾਂ ਕਿ ਤੁਹਾਡੀ ਆਬਾਦੀ ਦੇ ਮੁਕਾਬਲਤਨ ਸਭ ਤੋਂ ਜ਼ਿਆਦਾ ਮੌਤਾਂ ਕਿਸ ਮੁਲਕ ਦੀਆਂ ਹੋਈਆਂ, ਸਭ ਤੋਂ ਜ਼ਿਆਦਾ ਫੌਜੀ ਕਿਹੜੇ ਮੁਲਕ ਦੇ ਸ਼ਹੀਦ ਹੋਏ ਅਫਗਾਨਿਸਤਾਨ ਵਾਲੇ ਜਿਹੜਾ war ਦੇ ਵਿੱਚ, ਉਹ ਡੈਨਮਾਰਕ ਹੈ ਜੀ। ਜਿਹੜਾ ਡੈਨਮਾਰਕ ਦੇ ਉੱਤੇ ਗਰੀਨਲੈਂਡ ਦੱਬਣ ਨੂੰ ਫਿਰਦਾ ਅਮਰੀਕਾ ਨਾ, ਜਿਹੜੇ ਡੈਨਮਾਰਕ ਦੇ ਉੱਤੇ ਫੌਜਾਂ ਚੜ੍ਹਾਉਣ ਨੂੰ ਫਿਰਦੇ ਆ ਟਰੰਪ ਸਾਹਿਬ, ਡੈਨਮਾਰਕ ਦੀ ਪਰ ਕੈਪੀਟਾ 43 ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਮੌਤਾਂ ਸੀਗੀਆਂ, ਉਹ ਦੂਸਰੇ ਨੰਬਰ ਤੇ ਆ ਅਮਰੀਕਾ ਤੋਂ ਬਾਅਦ। ਯੂਕੇ ਵੀ ਜਿਹੜਾ ਡੈਨਮਾਰਕ ਤੋਂ ਹੇਠ ਆ, ਥੱਲੇ ਆ, ਈਵਨ ਦੋ 457 ਫੌਜੀ ਯੂਕੇ ਦੇ ਮਰੇ ਆ, ਪਰ ਆਬਵੀਅਸਲੀ ਕਿਉਂਕਿ ਯੂਕੇ ਦੀ ਆਬਾਦੀ ਵੀ ਜ਼ਿਆਦਾ ਆ, ਸੋ ਆਬਾਦੀ ਦੇ ਹਿਸਾਬ ਦੇ ਨਾਲ ਜੇਕਰ ਦੇਖੀਏ ਤਾਂ ਦੂਸਰੇ ਨੰਬਰ ਤੇ ਸਭ ਤੋਂ ਜ਼ਿਆਦਾ ਫੌਜੀ ਜਿਹੜੇ ਆ ਉਹ ਡੈਨਮਾਰਕ ਦੇ ਮਰੇ ਆ। ਸੋ ਤੁਸੀਂ ਕੋਈ ਵੀ ਜਿਹੜਾ ਇਸ ਤਰੀਕੇ ਦਾ ਵਰਲਡ ਆਗੂ, ਵਿਸ਼ਵ ਆਗੂ ਹੋਵੇ, ਉਹਨੇ ਕਦੀ ਪਹਿਲਾਂ ਇਸ ਤਰੀਕੇ ਦੀਆਂ ਗੱਲਾਂ ਨਹੀਂ ਕੀਤੀਆਂ ਜਿੱਦਾਂ ਦੀਆਂ ਗੱਲਾਂ ਹੁਣ ਮਹਾਮਹਿਮ ਜਨਾਬ ਹੁਣੀ ਜਿਹੜਾ ਟਰੰਪ ਸਾਹਿਬ ਦੇ ਵੱਲੋਂ ਕੀਤੀਆਂ ਜਾ ਰਹੀਆਂ। ਤੇ ਇਹਨੂੰ ਲੈ ਕੇ ਪੂਰੀ ਦੁਨੀਆ, ਯੂਕੇ ਦੇ ਵਿੱਚੋਂ ਤਕਰੀਬਨ ਸਾਰੇ, ਚਾਹੇ ਆਪੋਜੀਸ਼ਨ ਵਾਲੇ ਆ ਚਾਹੇ ਗਵਰਨਮੈਂਟ ਵਾਲੇ ਆ, ਸਾਰਿਆਂ ਨੇ ਬੜਾ ਤਿੱਖਾ ਇਹਦੇ ਤੇ ਪ੍ਰਤੀਕਰਮ ਦਿੱਤਾ। ਜਿਵੇਂ ਮੈਂ ਕਿਹਾ ਕਿ ਰਾਈਟਲੀ ਸੋ, ਉਹਨਾਂ ਨੇ ਕਿਹਾ ਕਿ ਬਹੁਤ ਗਲਤ ਗੱਲ ਹੈ ਇਹ, ਬੜੀ ਹੀ ਇਹ ਕਿੱਦਾਂ ਦਾ ਤੁਸੀਂ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਤਾਂ ਇੱਕ ਤਰੀਕੇ ਨਾਲ ਨੇਟੋ ਨੂੰ ਖਤਮ ਕਰਨ ਵਾਲੀ ਗੱਲ ਹੀ ਆ ਕਿ ਤੁਸੀਂ ਉਹਨਾਂ ਦੀ ਬੇਇੱਜ਼ਤੀ ਕਰ ਰਹੇ ਹੋ। ਤੇ ਪਤਾ ਨਹੀਂ ਡੋਨਲਡ ਟਰੰਪ ਹੁਣੀ ਅਮਰੀਕਾ ਨੂੰ ਜਾਂ ਇਸ ਪੂਰੀ ਦੁਨੀਆ ਨੂੰ ਕਿੱਧਰਲੇ ਪਾਸੇ ਨੂੰ ਲਿਜਾਣਾ ਚਾਹੁੰਦੇ ਨੇ। ਤੇ ਦੁਆ ਤਾਂ ਇਹੀ ਕਰਦੇ ਆ ਕਿ ਇਹ ਸਾਰਾ ਜਿਹੜਾ ਸ਼ਾਂਤੀ ਦੇ ਨਾਲ ਹੀ ਕੰਮ ਚੱਲਦਾ ਰਹੇ ਤਾਂ ਚੰਗੀ ਗੱਲ ਆ। ਹੁਣ ਇਹ ਜਿਹੜੇ ਇੱਥੇ ਚਾਹੇ ਯੂਕੇ ਵਾਲੇ ਆ ਜਾਂ ਯੂਰਪੀਅਨ ਤਾਕਤਾਂ ਆ, ਸਾਰੇ ਮੁਲਕਾਂ ਦੇ ਵਿੱਚੋਂ ਇਹ ਆਵਾਜ਼ ਉੱਠ ਰਹੀ ਆ ਵੀ ਇਹ ਕਿੱਦਾਂ ਦਾ ਬਿਆਨ ਜਿਹੜਾ ਪ੍ਰੈਜ਼ੀਡੈਂਟ ਟਰੰਪ ਨੇ ਦਿੱਤਾ। ਚਲੋ ਆਹ ਤਾਂ ਮੈਂ ਤੁਹਾਨੂੰ ਵਿੱਚ ਇਹ ਗਿਣਾਤਾ ਕਿ ਕਿੰਨੀਆਂ ਕੰਟਰੀਆਂ ਦੇ ਜਿਹੜੇ ਹੋਰਾਂ ਦੇ ਵੀ ਫੌਜੀਆਂ ਦੀ ਮੌਤ ਹੋਈ ਆ ਅਫਗਾਨਿਸਤਾਨ ਵਾਲੀ war ਦੇ ਵਿੱਚ। ਯਾਰ ਵੈਸੇ ਹੀ ਤੁਹਾਡੇ ਨਾਲ ਕੋਈ ਖੜਾ ਹੋਵੇ ਨਾ, ਆਪਾਂ ਤਾਂ ਕਾਲਜਾਂ ਸਕੂਲਾਂ ਦੇ ਵਿੱਚ ਕਿਤੇ ਉੱਦਾਂ ਹੀ ਮਾੜੀ ਮੋਟੀ ਕਿਸੇ ਨਾਲ ਠਾਹ ਠੂ ਹੋ ਜਾਣੀ ਤੇ ਨਾਲ ਦੇ ਯਾਰ ਦੋਸਤ ਕਿਤੇ ਕੋਈ ਨਾਲ ਤੁਰਿਆ ਵੀ ਹੋਵੇ ਨਾ, ਬੇਸ਼ੱਕ ਤਾਂ ਨਹੀਂ ਕਿਸੇ ਨੇ ਥੱਪੜ ਵੀ ਨਾ ਮਾਰਿਆ ਹੋਵੇ ਕਿਸੇ ਦੇ, ਉਹ ਅੱਜ ਤੱਕ ਬੰਦਾ ਉਹਨਾਂ ਦੀ ਰਿਸਪੈਕਟ ਜਿਹੜਾ ਕਰਦਾ ਵੀ ਯਾਰ ਇਹ ਸਾਡੇ ਨਾਲ ਖੜੇ ਸੀ ਕਿਸੇ ਟਾਈਮ। ਤੇ ਇਹਨਾਂ ਮੁਲਕਾਂ ਨੇ ਤਾਂ ਇੰਨਾ ਕੁਝ ਅਮਰੀਕਾ ਦੇ ਲਈ ਕੀਤਾ। ਤੇ ਇਹ ਮੈਂ ਅੱਗੇ ਇੱਕ ਵਾਰ ਕਿਹਾ ਸੀ ਕਿ ਜੇਕਰ ਇਹ ਯੂਰਪੀਅਨ ਤਾਕਤਾਂ ਇਕੱਠੀਆਂ ਹੋ ਗਈਆਂ ਨਾ, ਜੇਕਰ ਇਹਨਾਂ ਨੇ ਕਹਿ ਦਿੱਤਾ ਵੀ ਚੱਲ ਆ ਜਾ ਫਿਰ ਦੇਖ ਲੈਂਦੇ ਆ, ਕੋਈ ਨਹੀਂ, ਜਿਹੜੀਆਂ ਤੁਹਾਡੀਆਂ ਟੈਕ ਟੁੱਕ ਕੰਪਨੀਆਂ ਤੋਂ ਚੱਕੀ ਫਿਰਦੇ ਨਾ ਤੁਸੀਂ, ਜਿੱਦਾਂ ਚਾਈਨਾ ਵਾਲੇ ਨਹੀਂ ਬਣਨ ਦਿੰਦੇ, ਅਸੀਂ ਵੀ ਨਹੀਂ ਯੂਰਪ 'ਚ ਬਣਨ ਦਿੰਦੇ। ਇੱਥੇ ਫੇਸਬੁੱਕ, ਗੂਗਲ ਗਾਗਲ ਚੱਕੋ, ਅਸੀਂ ਵੀ ਇੱਥੇ ਦਾ ਹੋਰ ਸਮਾਨ ਬਣਾ ਸਕਦੇ ਹਾਂ। ਤੇ ਜਿਹੜੀ ਤੁਸੀਂ ਏਡੀ ਸਾਰੀ ਇਕਨੋਮੀ ਲਈ ਫਿਰਦੇ ਆ ਨਾ, ਤੁਹਾਨੂੰ ਪਤਾ ਜਾਣਾ ਲੱਗ। ਤੇ ਇਹ ਪਰ ਆਬਵੀਅਸਲੀ ਇਹ ਜੇਕਰ ਇਦਾਂ ਦੀ ਗੱਲ ਹੁੰਦੀ ਆ ਤਾਂ ਕਸ਼ੀਦਗੀ ਵੱਧਦੀ ਆ ਇਸ ਦੁਨੀਆ ਦੇ ਵਿੱਚ, ਜਿਹੜਾ ਕਨਫਲਿਕਟ ਵੱਧਦੇ ਆ ਤੇ ਉਹਨਾਂ ਦੇ ਨਾਲ ਹੁੰਦਾ ਕੀ ਆ, ਐਂਡ ਆਫ ਦਾ ਡੇ ਆਪਾਂ ਵਿਸ਼ਵ ਯੁੱਧ ਪਹਿਲੇ ਤੇ ਦੂਜੇ 'ਚ ਦੇਖ ਚੁੱਕੇ ਆ। ਸੋ ਦੁਆ ਕਰਦੇ ਆ ਕਿ ਉਧਰਲੇ ਪਾਸੇ ਨੂੰ ਸਥਿਤੀਆਂ ਨਾ ਜਾਣ, ਪਰ ਟਰੰਪ ਸਾਹਿਬ ਕਸਰ ਕੋਈ ਨਹੀਂ ਛੱਡ ਰਿਹਾ। ਬਹੁਤ।